ਜੋ ਅਕਾਲੀ ਕਹਾਉਣ ਵਾਲਾ ਬੰਦਾ ਹੈ, ਜੇ ਪਾਰਟੀ ਤੋਂ ਬਾਹਰ ਜਾ ਕੇ ਗੱਲ ਕਰਦਾ, ਉਹ ਪੋਜ਼ਿਟਿਵ ਵੀ ਨਹੀਂ ਕਹੀ ਜਾ ਸਕਦੀ, ਉਸ ਨੂੰ ਅਕਾਲੀ ਵੀ ਨਹੀਂ ਕਿਹਾ ਜਾ ਸਕਦਾ। ਦੀ ਅਕਾਲੀ ਪਾਰਟੀ ਸਿੱਖ ਧਰਮ ਹੈ, ਮਿਨੋਰਟੀ ਦੀ ਪਾਰਟੀ ਹੈ, ਬੜੀ ਪੁਰਾਣੀ ਪਾਰਟੀ ਹੈ, ਅੰਗਰੇਜ਼ ਵੇਲੇ ਤੋਂ ਇਹ ਕੁਰਬਾਨੀਆਂ ਕਰਦੀ ਆਉਂਦੀ ਹੈ। ਇਸ ਕਰਕੇ ਤਾਂ ਸਦਾ ਦਿੱਲੀ ਨਾਲ ਟਕਰਾਅ ਰਿਹਾ ਹੈ ਤੇ ਦਿੱਲੀ ਦੀਆਂ ਏਜੰਸੀਆਂ ਆਪਣੀਆਂ ਖੇਡਾਂ ਖੇਡੀ ਜਾਂਦੀਆਂ ਨੇ। ਕੋਈ ਨਹੀਂ, ਅਸੀਂ ਤਕੜੇ ਹੋ ਕੇ ਇਹਦੇ ਨਾਲ ਟੱਕਰ ਲਵਾਂਗੇ।
ਤੁਹਾਨੂੰ ਇਹ ਲੀਡਰਾਂ ਦੇ
ਜੋ ਹਾਲਾਤ ਹੈ ਇਸ ਵੇਲੇ,
ਤੁਹਾਡੇ ਨਾਲ ਦੇ ਕਈ ਸਾਥੀ ਹੈ ਜੀ, ਉਹ ਅਲੱਗ ਦੇ ਚ- ਜਲੰਧਰ ਉਹਨਾਂ ਨੇ ਮੀਟਿੰਗ ਕੀਤੀ, ਮੇਰਾ ਉੱਪਰ ਦੋਨੋਂ ਯਾਰ, ਜਲੰਧਰ ਮੀਟਿੰਗ ਕੀਤੀ ਹੈ ਜੀ।
ਕੋਈ ਗੱਲ ਨਹੀਂ ਜੀ, ਮੀਟਿੰਗਾਂ ਹੁੰਦੀਆਂ ਰਹਿੰਦੀਆਂ ਨੇ।
ਨਹੀਂ, ਤੁਸੀਂ ਪਾਰਟੀ ਲਈ ਪੋਜ਼ਿਟਿਵ ਮੰਨਦੇ ਹੋ ਉਸ ਮੀਟਿੰਗ ਨੂੰ ਜਾਂ ਮਾੜੀ ਮੰਨਦੇ ਹੋ?
ਨਹੀਂ, ਜੋ ਅਕਾਲੀ ਕਹਾਉਣ ਵਾਲਾ ਬੰਦਾ ਹੈ, ਜੇ ਪਾਰਟੀ ਤੋਂ ਬਾਹਰ ਜਾ ਕੇ ਗੱਲ ਕਰਦਾ, ਉਹ ਪੋਜ਼ਿਟਿਵ ਵੀ ਨਹੀਂ ਕਹੀ ਜਾ ਸਕਦੀ, ਉਸ ਨੂੰ ਅਕਾਲੀ ਵੀ ਨਹੀਂ ਕਿਹਾ ਜਾ ਸਕਦਾ।
ਤੇ ਇਹਦਾ ਵੇ ਆਊਟ ਕੀ ਦੇਖਦੇ ਹੋ ਜੀ, ਹੱਲ ਕੀ ਦੇਖਦੇ ਹੋ ਇਹਦਾ ਔਰ ਕਿਹੜੇ ਪਾਸੇ ਲੈ ਕੇ ਜਾਏਗਾ ਜੀ?
ਕੋਈ ਨਹੀਂ, ਗੁਰੂ ਕਿਰਪਾ ਕਰੇਗਾ। ਹਮੇਸ਼ਾ ਹੀ ਜੋ ਦਿੱਲੀ ਹੈ ਉਹ ਇੱਕ ਇਹ ਧਰਮ ਵੀ ਹੈ, ਜਿਹੜੀ ਅਕਾਲੀ ਪਾਰਟੀ ਸਿੱਖ ਧਰਮ ਹੈ, ਮਿਨੋਰਟੀ ਦੀ ਪਾਰਟੀ ਹੈ, ਬੜੀ ਪੁਰਾਣੀ ਪਾਰਟੀ ਹੈ, ਅੰਗਰੇਜ਼ ਵੇਲੇ ਤੋਂ ਇਹ ਕੁਰਬਾਨੀਆਂ ਕਰਦੀ ਆਉਂਦੀ ਹੈ। ਇਸ ਕਰਕੇ ਤਾਂ ਸਦਾ ਦਿੱਲੀ ਨਾਲ ਟਕਰਾਅ ਰਿਹਾ ਹੈ ਤੇ ਦਿੱਲੀ ਦੀਆਂ ਏਜੰਸੀਆਂ ਆਪਣੀਆਂ ਖੇਡਾਂ ਖੇਡੀ ਜਾਂਦੀਆਂ ਨੇ। ਕੋਈ ਨਹੀਂ, ਅਸੀਂ ਤਕੜੇ ਹੋ ਕੇ ਇਹਦੇ ਨਾਲ ਟੱਕਰ ਲਵਾਂਗੇ।
ਤੁਹਾਨੂੰ ਇਹ ਲੀਡਰਾਂ ਦੇ ਪਿੱਛੇ ਏਜੰਸੀਆਂ ਲੱਗਦੀਆਂ ਜੀ?
ਮੈਂ ਕਿਸੇ ਲੀਡਰ ਦੀ ਗੱਲ ਨਹੀਂ ਕਰਦਾ, ਮੈਂ ਜੋ ਹਾਲਾਤ ਆ ਉਹਨਾਂ ਦੀ ਗੱਲ ਕਰਦਾ ਕਿ ਹਾਲਾਤ ਏਜੰਸੀਆਂ ਪੈਦਾ ਕਰ ਰਹੀਆਂ ਨੇ ਔਰ ਉਹਨੂੰ ਸਮਝ ਨਹੀਂ ਆ ਰਹੀ ਕਿ ਬਾਰਡਰ ਦਾ ਸੂਬਾ ਇਹ ਹਾਲਾਤ ਕਿਉਂ ਪੈਦਾ ਕਰ ਰਹੀਆਂ ਨੇ।
ਪਰਮਜੀਤ ਸਰਨਾ ਜਿਹੜੇ ਔਰ ਦੂਸਰੇ ਸਰਬਜੀਤ ਝਿੰਜਰ ਯੂਥ ਪ੍ਰਧਾਨ ਤੇ ਇੱਕ ਦਿੱਲੀ ਦੇ ਪ੍ਰਧਾਨ, ਉਹ ਕਹਿ ਰਹੇ ਨੇ ਆਪਰੇਸ਼ਨ ਲੋਟਸ ਹੈ, ਇਹਦੇ ਪਿੱਛੇ ਤਾਂ ਬੀਜੇਪੀ ਹੈ, ਜਿਹੜਾ ਅਕਾਲੀ ਦਲ ਨਕਲੀ ਅਕਾਲੀ ਦਲ ਬਣਾਇਆ ਜਾ ਰਿਹਾ ਹੈ।
ਜੋ ਉਹਨਾਂ ਨੇ ਕਹਿਤਾ ਤਕਰੀਬਨ ਠੀਕ ਹੀ ਹੈ।
ਤੁਹਾਨੂੰ ਵੀ ਲੱਗਦਾ ਜੀ ਐਵੇਂ? ਤੇ ਇਹਦਾ ਹੱਲ ਕੀ ਹੈ?
ਕੁਦਰਤੀ ਹੈ ਜੋ ਕਹਿੰਦੇ ਨੇ ਸਾਡੇ ਜ਼ਿੰਮੇਵਾਰ
ਕਿਉਂਕਿ ਉਹ ਕਹਿ ਰਹੇ ਨੇ ਸੁਖਬੀਰ ਬਾਦਲ ਪ੍ਰਧਾਨ ਨੇ, ਜ਼ਿੰਮੇਵਾਰ ਉਹ ਨੇ, ਉਹਨਾਂ ਨੂੰ ਹਟਾਇਆ ਜਾਏ, ਲੀਡਰਸ਼ਿਪ ਬਦਲੀ ਜਾਏ।
ਕੋਈ ਸਿਸਟਮ ਹੈ, ਉਹ ਵਿਧਾਨ ਕਾਨੂੰਨ ਦੇ ਤਹਿਤ ਚੱਲਦਾ ਕਿ ਜੇ ਇੱਕ ਮੈਂ ਕਹਿੰਦਾ ਬਲਵਿੰਦਰ ਸਾਰੇ ਪ੍ਰੈਸ ਵਾਲੇ ਮਾੜੇ ਹੋ, ਮੇਰੇ ਆਖੇ ਹੋ ਜਾਓਗੇ?
ਪੀਟੀਆਈ।
ਇਹ ਤਾਂ ਜੇ ਸਾਰੇ ਕਹਿਣਗੇ ਤਾਂ ਹੋ ਸਕਦਾ। ਇਸ ਕਰਕੇ ਮੇਰੀ ਆਵਾਜ਼ ਵੱਖਰੀ ਹੋ ਸਕਦੀ ਹੈ, ਜਿਹੜੀ ਮੈਜੋਰਟੀ ਨਹੀਂ, ਨੜਿੰਨਵੇਂ ਪਰਸੈਂਟ ਆਵਾਜ਼ ਕਹਿੰਦੀ ਹੈ ਕਿ ਸੁਖਬੀਰ ਤੋਂ ਬਗੈਰ ਪਾਰਟੀ ਚੱਲ ਨਹੀਂ ਸਕਦੀ। ਦਿਨ ਰਾਤ ਮਿਹਨਤ ਕੀਤੀ ਹੈ, ਇਮਾਨਦਾਰੀ ਨਾਲ ਕਰ ਰਿਹਾ ਔਰ ਜੋ ਫੈਸਲੇ ਨੇ ਯੂਨੈਨੀਮਸਲੀ ਫੈਸਲੇ ਲਏ ਗਏ ਨੇ ਅੱਜ ਤੱਕ। ਜੋ ਬੰਦੇ ਬਾਹਰ ਗੱਲ ਕਰਦੇ ਨੇ, ਅੰਦਰ ਬਹਿ ਕੇ ਕਰਨ ਦਾ ਅਖਤਿਆਰ ਹੈ। ਮੈਂ ਅੱਜ ਵੀ ਸੱਦਾ ਦੇਣਾ ਕਿ ਆਓ ਅੰਦਰ ਬਹਿ ਕੇ ਗੱਲ ਕਰੋ, ਜਿਹੜੀ ਗੱਲ ਠੀਕ ਹੋਊ ਆਪਾਂ ਸਾਰੇ ਰਲ ਕੇ ਗੱਲ ਕਰਾਂਗੇ।
ਤੁਸੀਂ ਡਿਸਪਲਿਨਰੀ ਕਮੇਟੀ ਦੇ ਵੀ ਅਗਵਾਈ ਕਰ ਰਹੇ ਹੋ, ਕਿਆ ਪਾਰਟੀ ਐਕਸ਼ਨ ਲੇਗੀ ਨਾ?
ਐਕਸ਼ਨ ਦੀ ਲੋੜ ਹੀ ਕੋਈ ਨਹੀਂ। ਐਕਸ਼ਨ ਤਾਂ ਉਹ ਤੇ ਲਈਦਾ ਜਿਹੜਾ ਕੋਈ ਪਾਰਟੀ ਦਾ ਬੰਦਾ ਗਲਤੀ ਕਰੇ। ਜਿਹੜੇ ਬਾਹਰ ਬੰਦੇ ਉਹ ਤਾਂ ਪਾਰਟੀ ਦੇ ਬੰਦੇ ਕਹੀ ਨਹੀਂ ਜਾ ਸਕਦੇ।
ਤੇ ਪਾਰਟੀ ਤੋਂ ਬਾਹਰ ਮੰਨੇ ਜਾਣਗੇ ਜੀ ਹੁਣ?
ਆਟੋਮੈਟਿਕ ਹੀ, ਇਹਦਾ ਮਤਲਬ ਹੀ ਇਹੀ ਹੈ। ਜੇ ਮੈਂ ਬਾਹਰ ਜਾ ਕੇ ਗੱਲ ਕਰੂੰ, ਮੈਂ ਪਾਰਟੀ ਦਾ ਬੰਦਾ ਰਹਿ ਗਿਆ।
ਤੇ ਪਾਰਟੀ ਦਫ਼ਤਰ ਉਹਨਾਂ ਨੂੰ ਐਂਟਰਟੇਨ ਨਹੀਂ ਕੀਤਾ ਜਾਏਗਾ ਹੁਣ?
ਨਹੀਂ, ਆਉਣ ਜੀ ਆਉਂਦਿਆਂ ਨੂੰ, ਜੇ ਪਾਰਟੀ ਦੇ ਬੰਦੇ ਬਣਨਾ ਚਾਹੁੰਦੇ ਨੇ, ਜੀ ਆਉਂਦਿਆਂ ਨੂੰ।
ਅੱਜ ਵਰਕਿੰਗ ਕਮੇਟੀ ਕੀ ਚਰਚਾ ਕਰੇਗੀ ਜੀ? ਵਰਕਿੰਗ ਕਮੇਟੀ ਕੀ ਫੈਸਲਾ ਲਏਗੀ?
ਸਾਰੇ ਹਾਲਾਤ ਤੇ ਕਰੇਗੀ ਆਉਣ ਵਾਲੇ ਸਮੇਂ 'ਚ ਪਾਰਟੀ ਨੂੰ ਮਜ਼ਬੂਤ ਕਿਵੇਂ ਕਰਨਾ ਹੈ, ਕਿੱਥੇ ਕਮੀ ਕਮੀ ਰਹੀ ਹੈ, ਉਹਨੂੰ ਠੀਕ ਕਿਵੇਂ ਕਰਨਾ ਹੈ। ਲੇਕਿਨ ਮੈਂ ਸਮਝਦਾ ਕਿ ਸਾਡੀ ਸਾਰੀ ਪਾਲਿਸੀ ਠੀਕ ਹੈ।
ਬਦ-